Punjab ਦੇ ਮੈਂਬਰ ਪਾਰਲੀਮੈਂਟ ਤੇ ਕੈਪਟਨ ਦੀ ਸਰਕਾਰ ਦੀ ਵਜ਼ਾਰਤ ਦੇ ਵਿੱਚ ਗ੍ਰਹਿ ਮੰਤਰੀ ਰਹੇ ਸੁਖਜਿੰਦਰ ਸਿੰਘ ਰੰਧਾਵਾ ਦਾ ਕਹਿਣਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੇ ਜਾਣਬੁੱਝ ਕੇ ਵੱਡੇ ਨਸ਼ਾ ਤਸਕਰਾਂ ਦੀ ਫਾਈਲ ਨੂੰ ਦੱਬ ਕੇ ਰੱਖਿਆ। 13,000 ਤੋਂ ਵੱਧ, 14,000 ਦੇ ਕਰੀਬ 13,866 ਤਸਕਰ ਅਸੀਂ ਫੜ ਲਏ ਯੁੱਧ ਨਸ਼ਾ ਵਿਰੁੱਧ। ਚਲੋ ਚਰਚਾ ਥੋੜ੍ਹੀ ਜਿਹੀ ਪੰਥਕ ਪਹਿਲੂਆਂ ਦੀ ਕਰਦੇ ਹਾਂ। ਵਿਰਸਾ ਸਿੰਘ ਵਲਟੋਹਾ akalidal ਦੀ ਸਟੇਜ ਤੇ ਮੁੜ ਕੇ ਨਜ਼ਰ ਆਉਂਦਾ। ਇਹ ਲਗਭਗ ਤੈਅ ਹੈ ਕਿ ਵਿਰਸਾ ਸਿੰਘ ਵਲਟੋਹਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮਿਲ ਸਕਦੀ ਹੈ। ਵਫਦ ਮੁਲਾਕਾਤ ਕਰੂਗਾ, ਤਾਲਮੇਲ ਕਰੂਗਾ ਤਾਂ ਕਿ ਮਾਮਲਾ ਪੰਥਕ ਤੌਰ ਤੇ ਹੀ ਹੱਲ ਹੋ ਜਾਵੇ। ਉਧਰ ਤਖਤ ਸ੍ਰੀ ਪਟਨਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਨੇ ਇਹਨਾਂ ਦੇ ਵਫਦ ਦੇ ਆਉਣ ਤੋਂ ਪਹਿਲਾਂ ਹੀ ਆਪਣੀ ਉਚੇਚੀ ਬੈਠਕ ਕੀਤੀ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ, ਯੁੱਧ ਨਸ਼ਿਆਂ ਵਿਰੁੱਧ। ਇਸ ਮੌਕੇ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਦਾ ਇਹ ਸਲੋਗਨ ਸਕੂਲਾਂ 'ਚ ਵੀ ਗੂੰਜ ਰਿਹਾ, ਰਾਜਨੀਤਿਕ ਸਟੇਜਾਂ ਤੋਂ ਵੀ ਗੂੰਜ ਰਿਹਾ, ਪਿੰਡ ਪੱਧਰ ਤੇ ਵੱਖ-ਵੱਖ ਵਿਭਾਗਾਂ ਵੱਲੋਂ ਕਰਾਏ ਜਾ ਰਹੇ ਸਮਾਗਮਾਂ 'ਚ ਵੀ ਗੂੰਜ ਰਿਹਾ। ਪਰ ਕੀ ਪੰਜਾਬ ਨਸ਼ਾ ਮੁਕਤ ਹੋ ਰਿਹਾ? ਜਦੋਂ ਪਾਣੀਆਂ ਦੀ ਗੱਲ ਚੱਲਦੀ ਆ ਤਦ ਵੀ ਕੈਪਟਨ ਅਮਰਿੰਦਰ ਦਾ ਜ਼ਿਕਰ ਆਉਂਦਾ, ਜਦੋਂ ਨਸ਼ਿਆਂ ਦੀ ਗੱਲ ਚੱਲਦੀ ਆ ਤਦ ਵੀ 4 ਹਫ਼ਤਿਆਂ ਦਾ ਜ਼ਿਕਰ ਆਉਂਦਾ। ਮੌਜੂਦਾ ਸਰਕਾਰ ਦੇ ਹਵਾਲੇ ਨਾਲ ਆਪਾਂ ਕਈ ਵਾਰ ਇਸ ਪ੍ਰੋਗਰਾਮ ਚਰਚਾ ਕੀਤੀ ਹੈ, ਪਰ ਅੱਜ ਮੈਂ ਗੱਲ ਕਰਨ ਲੱਗਿਆ ਕੈਪਟਨ ਅਮਰਿੰਦਰ ਸਿੰਘ ਦੇ ਹਵਾਲੇ ਨਾਲ। ਪੰਜਾਬ ਦੇ ਮੈਂਬਰ ਪਾਰਲੀਮੈਂਟ ਤੇ ਕੈਪਟਨ ਦੀ ਸਰਕਾਰ ਦੀ ਵਜ਼ਾਰਤ ਦੇ ਵਿੱਚ ਗ੍ਰਹਿ ਮੰਤਰੀ ਰਹੇ ਸੁਖਜਿੰਦਰ ਸਿੰਘ ਰੰਧਾਵਾ ਦਾ ਕਹਿਣਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੇ ਜਾਣਬੁੱਝ ਕੇ ਵੱਡੇ ਨਸ਼ਾ ਤਸਕਰਾਂ ਦੀ ਫਾਈਲ ਨੂੰ ਦੱਬ ਕੇ ਰੱਖਿਆ। ਉਹਨਾਂ ਨੇ ਉਸ ਫਾਈਲ ਨੂੰ ਸੀਐਮਓ ਹਾਊਸ ਚੋਂ ਕਲੀਅਰ ਹੀ ਨਹੀਂ ਕੀਤਾ। ਅਸੀਂ ਬਾਰ-ਬਾਰ ਜਾਂਦੇ ਸੀ, ਬਾਰ-ਬਾਰ ਆਖਦੇ ਸੀ, ਬਾਰ-ਬਾਰ ਕਹਿੰਦੇ ਸੀ, ਇੱਕ ਦੋ ਦਿਨ ਕੋਈ ਹਿਲਜੁਲ ਹੁੰਦੀ ਸੀ, ਪਰ ਉਹ ਫਾਈਲ ਨਹੀਂ ਬਾਹਰ ਆਈ। ਤੇ ਜੇ ਉਹ ਫਾਈਲ ਬਾਹਰ ਆਈ ਹੁੰਦੀ, ਕਹਿੰਦੇ ਕਈ ਵੱਡੇ ਆਗੂ ਟੰਗੇ ਜਾਣੇ ਸੀ। ਕੀ ਉਹ ਤੇ ਅੱਜ ਵਾਲਾ ਸਵਾਲ ਇੱਕੋ ਹੈ? ਪਹਿਲਾਂ ਚਲੋ ਉਸ ਸਵਾਲ ਤੇ ਜਾਂਦੇ ਹਾਂ। ਇਸ ਨੂੰ ਕੀ ਪਾਰਟੀ ਵਿਰੋਧੀ ਬਿਆਨ ਮੰਨੀਏ? ਕੈਪਟਨ ਅਮਰਿੰਦਰ ਸਿੰਘ ਪੰਜਾਬ 'ਚ ਆਪਣੀ ਮੁੱਖ ਮੰਤਰੀ ਵਾਲੀ ਜਾਂ congress ਦੀ ਸਰਕਾਰ ਲਿਆਉਣ ਦੇ ਲਈ ਗੁਰੂ ਘਰ ਕੰਨੀ ਨੂੰ ਮੂੰਹ ਕਰਕੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਪੰਜਾਬ 'ਚੋਂ 4 ਹਫ਼ਤਿਆਂ 'ਚ ਨਸ਼ਾ ਮੁਕਾਉਣ ਦਾ ਦਮ ਭਰਦੇ ਨੇ।
ਤੇ ਸਵਾਲ ਆਉਣ ਤੇ ਕਹਿੰਦੇ ਨੇ, ਇੰਨੇ ਜਣੇ ਅੰਦਰ ਕਰਤੇ ਆ, 48,000 ਨਸ਼ਾ ਤਸਕਰਾਂ ਤੇ ਕਾਰਵਾਈ ਕੀਤੀ ਹੈ ਕਹਿੰਦੇ, ਹੋਰ ਲੱਕ ਤੋੜਨਾ ਕੀ ਹੁੰਦਾ, ਤੋੜਤਾ। ਇਹ ਜਵਾਬ ਹੁੰਦਾ ਸੀ। ਉਹ 4 ਹਫ਼ਤੇ ਜਿਨ੍ਹਾਂ 'ਚ ਪੰਜਾਬ 'ਚੋਂ ਨਸ਼ਾ ਮੁਕਾਉਣਾ ਸੀ, ਉਹ 4.75 ਸਾਲ 'ਚ ਨਹੀਂ ਆਏ। ਜੋ ਆਏ ਹੁੰਦੇ ਤਾਂ ਅੱਜ ਆ ਯੁੱਧ ਨਸ਼ਿਆਂ ਵਿਰੁੱਧ ਦਾ ਡਰਾਮਾ ਨਾ ਹੋ ਰਿਹਾ ਹੁੰਦਾ। ਉਹ ਇਹ ਵੀ ਡਰਾਮਾ ਰਿਹਾ। ਪਰ ਇਹ ਜਿਹੜਾ ਸੁਖਜਿੰਦਰ ਰੰਧਾਵਾ ਨੇ ਪਹਿਲੂ ਚੁੱਕਿਆ, ਮੈਂ ਪਹਿਲਾਂ ਉਹਦੇ ਤੇ ਗੱਲ ਕਰਦਾ। ਕਹਿੰਦੇ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਆ, ਨਸ਼ਾ ਖਤਮ ਕਰਨ ਦਾ ਪੂਰੀ ਤਰ੍ਹਾਂ ਸੰਕਲਪ ਤਾਂ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਲਿਆ ਸੀ, ਉਹ ਕਿੰਨਾ ਕੁ ਪੂਰਾ ਹੋਇਆ? ਪੰਜਾਬ ਦੇ ਸਾਬਕਾ ਗ੍ਰਹਿ ਮੰਤਰੀ ਤੇ ਮੌਜੂਦਾ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਨੇ ਖੁਲਾਸਾ ਕੀਤਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੇ ਕਾਰਜਕਾਲ 'ਚ ਨਸ਼ੇ ਦੇ ਕਾਰੋਬਾਰ ਦੇ ਵਿੱਚ ਸ਼ਾਮਲ ਕਈ ਵੱਡੇ ਆਗੂਆਂ ਨੂੰ ਰਾਹਤ ਦਿੱਤੀ ਗਈ, ਉਹਨਾਂ ਦੇ ਖਿਲਾਫ ਐਸਟੀਐਫ ਨੂੰ ਜਾਂਚ ਦੀ ਪਰਮਿਸ਼ਨ ਹੀ ਨਹੀਂ ਦਿੱਤੀ ਗਈ। ਰੰਧਾਵਾ ਹੋਰੀਂ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਨੇ 2 ਦਿਨ ਪਹਿਲਾਂ ਕਿਹਾ ਸੀ ਕਿ ਉਹਨਾਂ ਦੇ ਕਾਰਜਕਾਲ 'ਚ 48,000 ਨਸ਼ਾ ਤਸਕਰਾਂ ਉੱਤੇ ਕਾਰਵਾਈ ਕੀਤੀ ਗਈ ਸੀ। ਕੈਪਟਨ ਨੇ ਕਿਹਾ ਸੀ ਕਿ ਮੈਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਨਸ਼ਾ ਤਸਕਰੀ ਖਤਮ ਕਰਨ ਲਈ, ਸੋ ਮੈਂ ਪੂਰੀ ਕੀਤੀ। ਸੋ 2 ਦਿਨ ਪਹਿਲਾਂ ਅਮਰਿੰਦਰ ਦਾ ਇਹ ਬਿਆਨ ਆਉਣਾ, ਉਹਦੇ ਉੱਤੇ ਮੋੜਵਾਂ ਜਵਾਬ, ਮੋੜਵਾਂ ਸਵਾਲ, ਉਹਨਾਂ ਦੇ ਨਾਲ ਸਾਥੀ ਰਹੇ ਗ੍ਰਹਿ ਮੰਤਰੀ ਰਹੇ ਸੁਖਜਿੰਦਰ ਰੰਧਾਵਾ ਦਾ ਇਹ ਕਹਿਣਾ ਕਿ ਵੀ ਕੈਪਟਨ ਨੇ ਨਸ਼ਾ ਤਸਕਰਾਂ ਤੇ ਕਾਰਵਾਈ ਹੀ ਨਹੀਂ ਕੀਤੀ। ਉਹ ਕਹਿੰਦੇ ਕਿ ਰਿਪੋਰਟ ਦਬਾ ਕੇ ਰੱਖੀ, ਐਸਟੀਐਫ ਨੂੰ ਜਾਂਚ ਦੀ ਮਨਜ਼ੂਰੀ ਨਹੀਂ ਦਿੱਤੀ, ਸੀਐਮਓ 'ਚ ਹੀ ਫਾਈਲ ਪਈ ਰਹੀ, ਸਾਡੇ ਕਹਿਣ ਦੇ ਬਾਵਜੂਦ, ਮੰਗਣ ਦੇ ਬਾਵਜੂਦ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਸੀ, ਵੱਡੇ ਤਸਕਰਾਂ ਨੂੰ ਹੱਥ ਹੀ ਨਹੀਂ ਪਾਇਆ। ਸੁਖਜਿੰਦਰ ਰੰਧਾਵਾ ਕਿਹਾ ਕਿ ਮੈਂ ਕਈ ਵਾਰ ਕੈਪਟਨ ਸਾਹਿਬ ਨੂੰ ਕਿਹਾ ਕਿ ਆਪਣੇ ਪਰਿਵਾਰਾਂ ਉੱਤੇ ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ, ਜਿਸ ਨੇ ਤੁਹਾਨੂੰ ਇੱਥੋਂ ਤੱਕ ਪਹੁੰਚਾਇਆ। ਆਪਾਂ ਸਟੇਜਾਂ ਤੋਂ ਬੋਲਦੇ ਰਹੇ ਹਾਂ, ਪਰ ਹੁਣ ਕੁਝ ਕਰ ਦਿਖਾਈਏ। ਪਰ ਕਹਿੰਦੇ ਕਿ ਉਹਨਾਂ ਨੇ ਕੁਝ ਨਹੀਂ ਕੀਤਾ, ਹੱਥ ਵੀ ਨਹੀਂ ਹਿਲਾਇਆ। ਗ੍ਰਹਿ ਮੰਤਰੀ ਕਹਿੰਦਾ ਜਦੋਂ ਮੈਂ ਬਣਿਆ, ਉਹ ਤੋਂ ਪਹਿਲਾਂ ਇਹੀ ਕਿਹਾ ਜਾਂਦਾ ਹੁੰਦਾ ਸੀ ਕਿ ਮਾਮਲਾ ਕੋਰਟ 'ਚ ਹੈ ਜੀ, ਇਸ ਲਈ ਆਹ ਬੜਿਆਂ ਖਿਲਾਫ ਕਾਰਵਾਈ ਨਹੀਂ ਹੋ ਸਕਦੀ। ਕਹਿੰਦਾ ਜਦੋਂ ਮੈਂ ਗ੍ਰਹਿ ਮੰਤਰੀ ਬਣਿਆ ਤੇ ਮੈਂ ਪਤਾ ਕਰਾਇਆ ਕਿ ਹਾਈ ਕੋਰਟ ਦੇ ਵਿੱਚ ਕਿਹੜੇ ਕਿਹੜੇ ਮਾਮਲੇ ਨੇ, ਕਿਹੜੀ ਕਿਹੜੀ ਰਿਪੋਰਟ ਤੇ ਰੋਕ ਲੱਗੀ ਹੈ। ਕਹਿੰਦੇ ਜੀ ਉੱਥੇ ਕੋਈ ਰੋਕ ਹੀ ਨਹੀਂ ਲੱਗੀ। ਸੋ ਇਹ ਕਹਿੰਦੇ ਕਿ ਇਹ ਸੁਖਜਿੰਦਰ ਰੰਧਾਵਾ ਦਾ ਦਾਅਵਾ ਹੈ ਕਿ ਰਿਪੋਰਟ ਰੋਕ ਕੇ ਰੱਖਣ ਦੇ ਪਿੱਛੇ ਇਹ ਦਮ ਵੀ ਭਰਿਆ ਗਿਆ ਜੀ, ਹਾਈ ਕੋਰਟ ਨੇ ਰੋਕ ਲਾਈ ਵੀ ਇਹਦੇ ਤੇ। ਤੇ ਕਹਿੰਦੇ ਹਾਈ ਕੋਰਟ ਵੱਲੋਂ ਕੋਈ ਰੋਕ ਨਹੀਂ ਸੀ। ਸੋ ਕੀ ਅਮਰਿੰਦਰ ਸਿੰਘ ਨਸ਼ਾ ਤਸਕਰਾਂ ਨੂੰ ਬਚਾ ਰਹੇ ਸੀ ਤੇ ਉਹ ਕਹਿੰਦੇ ਆ 48,000 ਤੇ ਕਾਰਵਾਈ, ਤੇ ਇੱਧਰ ਸੁਖਜਿੰਦਰ ਰੰਧਾਵਾ ਕਹਿੰਦਾ ਕਿ ਇਹ ਸਾਰੀ ਕਾਰਵਾਈ ਤਸਕਰਾਂ ਨੂੰ ਬਚਾਉਣ ਲਈ ਹੋਈ ਹੈ। ਤੇ ਫਿਰ ਕਿਹਨੂੰ ਜ਼ਿੰਮੇਵਾਰ ਠਹਿਰਾਈਏ ਪੰਜਾਬ 'ਚ ਨਸ਼ਾ ਲਿਆਉਣ ਲਈ, ਕਿਹਨੂੰ ਜ਼ਿੰਮੇਵਾਰ ਠਹਿਰਾਈਏ ਨਸ਼ਾ ਫੈਲਾਉਣ ਲਈ, ਕਿਹਨੂੰ ਜ਼ਿੰਮੇਵਾਰ ਠਹਿਰਾਈਏ ਨਸ਼ਾ ਨਾ ਮੁਕਾਉਣ ਲਈ? ਇਸ ਅਵਾਮ 'ਚ ਸਾਰੇ ਨੰਗੇ ਨੇ। ਚਲੋ, ਇੱਕ ਪਹਿਲੂ ਹੋਰ ਹੈ ਮੌਜੂਦਾ ਸਰਕਾਰ ਦੇ ਹਵਾਲੇ ਨਾਲ। ਬਿਲਕੁਲ ਜੀ, ਪਹਿਲੂ ਇਹ ਹੈ ਕਿ ਪੰਜਾਬ ਦੀਆਂ ਜੇਲ੍ਹਾਂ 'ਚ ਲਗਾਤਾਰ ਕਹਿੰਦੇ ਜਿਹੜੇ ਕੈਦੀਆਂ ਨਾਲੋਂ ਬੰਦੀਆਂ ਦੀ ਗਿਣਤੀ ਵਧ ਰਹੀ ਹੈ। ਜਿਹੜੇ ਫੜੇ ਜਾਂਦੇ ਨੇ, ਫਿਰ ਵਿਚਾਰਾਧੀਨ ਬੰਦੀ ਹੁੰਦੇ ਨੇ, ਉਹਨਾਂ ਦੀ ਗਿਣਤੀ ਵਧੀ ਜਾਂਦੀ ਹੈ। ਕੈਦੀਆਂ ਦੀ ਉਨੀ ਗਿਣਤੀ ਨਹੀਂ ਜਿੰਨੇ ਬੰਦੀਆਂ ਦੀ ਹੈ, ਇਸ ਲਈ ਜੇਲ੍ਹਾਂ ਡੱਕੀਆਂ ਪਈਆਂ ਨੇ। ਪਰ ਇਹ ਬੰਦੀਆਂ ਦੀ ਗਿਣਤੀ ਅਚਾਨਕ ਵਧੀ ਕਿਉਂ? ਤੇ ਇੱਥੇ ਵੀ ਖੇਲ ਹੈ। ਸਰਕਾਰ ਨੇ ਦਮ ਭਰਿਆ ਕਿ ਜੀ 13,000 ਤੋਂ ਵੱਧ, 14,000 ਦੇ ਕਰੀਬ 13,866 ਤਸਕਰ ਅਸੀਂ ਫੜ ਲਏ, ਕਹਿੰਦੇ ਯੁੱਧ ਨਸ਼ਿਆਂ ਵਿਰੋਧੀ ਮੁਹਿੰਮ ਤਹਿਤ 13,866 ਬੰਦੇ ਫੜੇ ਨੇ, ਪਰ ਜੇਲ੍ਹ 'ਚ ਜਿਹੜੀ ਗਿਣਤੀ ਵੱਧ ਰਹੀ ਹੈ ਬੰਦੀਆਂ ਦੀ, ਉਹ ਹੈ 6500 ਕੁਛ। ਫਿਰ 7000 ਕਿੱਥੇ ਉੱਡ ਗਏ? 7000, 72, 7300, ਇਹ ਕਿੱਥੇ ਉੱਡ ਗਏ? ਅਸਲ ਜਨਾਬ ਜਦੋਂ ਫੜਦੇ ਹੋ, ਨਾਲ ਦੀ ਨਾਲ ਜ਼ਮਾਨਤ ਹੋਈ ਜਾਂਦੀ ਹੈ, ਕੰਮ ਐਂ ਚੱਲੀ ਜਾਂਦਾ, ਗੋਲ ਗੋਲ ਸਾਈਕਲ ਘੁੰਮ ਰਿਹਾ। ਚਲੋ, ਰਿਪੋਰਟ ਹੈ ਚਰਨਜੀਤ ਭੁੱਲਰ ਦੀ। ਪਹਿਲਾਂ ਆਪਾਂ ਰਿਪੋਰਟ ਦਾ ਮੋਟਾ ਮੋਟਾ ਪੱਖ ਸਮਝਦੇ ਹਾਂ, ਫਿਰ ਤੇ ਕਰਦੇ ਹਾਂ ਮੰਥਨ। ਰਿਪੋਰਟ ਕਹਿੰਦੀ ਜੇਲ੍ਹ 'ਚ ਭੀੜ ਹੈ ਜੀ, ਕੈਦੀਆਂ ਨਾਲੋਂ ਬੰਦੀਆਂ ਦੀ ਗਿਣਤੀ ਵੱਧ ਗਈ ਹੈ। ਰੋਜ਼ਾਨਾ ਔਸਤਨ 159 ਕੁ ਨਸ਼ਾ ਤਸਕਰਾਂ ਦੀ ਐਂਟਰੀ ਹੁੰਦੀ ਹੈ। ਤੇ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੋਧੀ ਮੁਹਿੰਮ ਤਹਿਤ, ਮੈਂ ਤਾਂ ਹੀ ਉਹਦੀ ਗੱਲ ਕਰ ਰਿਹਾ ਸੀ ਕਿ 13,866 ਤਸਕਰ ਹੁਣ ਤੱਕ ਫੜੇ ਆ, ਪਰ ਸੱਚਾਈ ਇਹ ਹੈ ਕਿ ਜ਼ਿਆਦਾਤਰ ਤਸਕਰ ਜ਼ਮਾਨਤ ਤੇ ਬਾਹਰ ਆ ਜਾਂਦੇ ਆ, ਤੇ ਇਸ ਲਈ ਫਿਰ ਆ 159 ਰੋਜ਼ ਫੜ ਹੁੰਦੇ ਆ, 100, 100, 150 ਦੀ ਜ਼ਮਾਨਤ ਹੋਈ ਜਾਂਦੀ ਹੈ, ਹਿਸਾਬ ਉੱਥੇ ਬਰਾਬਰ ਦਾ ਬਰਾਬਰ। ਪੰਜਾਬ ਦੀਆਂ ਜੇਲ੍ਹਾਂ 'ਚ ਬੰਦੀਆਂ ਦੀ ਭੀੜ ਤੇਜ਼ੀ ਨਾਲ ਵਧ ਰਹੀ ਹੈ, ਜਦੋਂ ਕਿ ਕੈਦੀਆਂ ਦੀ ਨਫਰੀ ਕਾਫੀ ਘੱਟ ਹੈ। ਪੰਜਾਬ ਪੁਲਿਸ ਨੇ ਅੱਜ ਦੱਸਿਆ ਕਿ ਯੁੱਧ ਨਸ਼ਾ ਵਿਰੁੱਧ ਤਹਿਤ 1 ਮਾਰਚ ਤੋਂ ਹੁਣ ਤੱਕ 13,866 ਤਸਕਰ ਫੜੇ ਗਏ ਨੇ। ਮਾਰਚ, ਅਪ੍ਰੈਲ, ਮਈ, 3 ਮਹੀਨਿਆਂ ਦੀ ਮੰਨ ਲਈਏ, ਇਹਦੇ ਮਈ ਦੇ 2 ਦਿਨ ਰਹਿੰਦੇ ਨੇ, ਚਲੋ ਆਪਾਂ 3 ਮਹੀਨਿਆਂ ਦਾ ਪੂਰਾ ਮੰਨ ਲਈਏ, 3 ਮਹੀਨਿਆਂ 'ਚ 13,866 ਤਸਕਰ ਫੜ ਲਏ। ਇਹ ਤਸਕਰ ਕਿੱਡੇ ਕੁ ਵੱਡੇ ਤਸਕਰ ਨੇ, ਆਪਾਂ ਇਹਦੇ ਤੇ ਵੀ ਆਵਾਂਗੇ, ਪਹਿਲਾਂ ਆਪਾਂ ਇਹ ਅੰਕੜੇ ਸਮਝਦੇ ਹਾਂ। ਮਤਲਬ ਕਿ ਲੰਘੇ 87 ਦਿਨਾਂ ਦੇ ਵਿੱਚ ਰੋਜ਼ਾਨਾ ਔਸਤਨ 159 ਕੁ ਬੰਦੀ ਜੇਲ੍ਹਾਂ 'ਚ ਪੁੱਜਦੇ ਨੇ। ਇਹ ਐਵਰੇਜ ਕੱਢ ਲਈ ਭੁੱਲਰ ਹੋਰਾਂ ਨੇ ਕਿ ਐਵਰੇਜ ਇਹ ਬਣਦੀ ਆ। ਜੇਲ੍ਹਾਂ ਦੀ ਇੰਨੀ ਸਮਰੱਥਾ ਨਹੀਂ ਜਿੰਨੇ ਬੰਦੀ ਪੁੱਜ ਰਹੇ ਨੇ। ਪੰਜਾਬ ਦੀਆਂ ਜੇਲ੍ਹਾਂ ਵਿੱਚ ਅੱਜ ਕੁੱਲ 37,516 ਦੀ ਨਫਰੀ ਹੈ, ਜਿਨ੍ਹਾਂ 'ਚ 30,709 ਵਿਚਾਰਾਧੀਨ ਬੰਦੀ ਨੇ।
ਜੇ 37,000 ਚ 30,000 ਉਹ ਨੇ ਤਾਂ ਪਿੱਛੇ 7,000 ਬਚੇ ਬਾਈ। ਤੇ ਇਹਦਾ ਮਤਲਬ ਜੇਲ੍ਹਾਂ 'ਚ 81% ਬੰਦੀ ਨੇ ਤੇ ਬਾਕੀ ਕੈਦੀ ਨੇ ਫਿਰ, ਮਤਲਬ 19% ਦੇ ਕਰੀਬ, 18, 18.5, 19%, 81.85% ਦੀ ਬੰਦੀ ਨੇ ਜੇਲ੍ਹਾਂ 'ਚ ਤੇ ਬਾਕੀ ਸਾਰੇ ਕੈਦੀ ਨੇ। ਸੋ ਕੈਦੀਆਂ ਦੀ ਗਿਣਤੀ ਤਾਂ 18-19% ਹੈ। ਚਲੋ ਜੀ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਮੁਹਿੰਮ ਸ਼ੁਰੂ ਕਰਨ ਤੋਂ ਪਹਿਲਾਂ ਫਰਵਰੀ ਮਹੀਨੇ 'ਚ ਜੇਲ੍ਹਾਂ 'ਚ ਬੰਦੀਆਂ ਦੀ ਕਰੀਬ 31,000 ਦੀ ਨਫਰੀ ਸੀ। ਪਹਿਲਾਂ 31,000 ਸੀ ਤੇ ਹੁਣ 37,000 ਹੋ ਗਈ ਤੇ ਇਸ ਵੇਲੇ 37,000, ਤਾਂ ਇਹਦਾ ਮਤਲਬ 6,000 ਹੀ ਵਧੀ, ਪਰ ਗ੍ਰਿਫਤਾਰੀ ਕਹਿੰਦੇ 13,866 ਹੈ। ਤੇ ਜੇ 13,866 ਹੈ ਤੇ ਫਿਰ ਗਿਣਤੀ ਇਹ ਇੰਨੀ ਕੁ ਕਿਉਂ ਵੱਧ ਰਹੀ ਹੈ? ਇਹਦਾ ਮਤਲਬ 7,000 ਜ਼ਮਾਨਤ ਤੇ ਬਾਹਰ ਹੈ, ਜਾਂ ਨੂੰ ਹੋਰ ਦਾਖਲ ਹੋਣੇ ਜਾਂ ਨੂੰ ਫਿਰ ਬਾਹਰ ਹੋ ਜਾਣੇ। ਸੋ ਇਹ ਪ੍ਰਕਿਰਿਆ ਸ਼ੁਰੂ ਹੋ ਗਈ, ਪੀਰੀਅਡ ਤੋਂ ਬਾਅਦ ਜ਼ਮਾਨਤ ਆਉਣੀ ਸ਼ੁਰੂ ਹੋ ਗਈ ਤੇ ਬੰਦੇ ਆਈ ਜਾਂਦੇ ਜਾਈ ਜਾਂਦੇ ਆ। ਫਰਵਰੀ ਮਹੀਨੇ 'ਚ ਵਿਚਾਰਾਧੀਨ ਬੰਦੀ ਕਰੀਬ 25,000 ਸਨ, ਜੋ ਕਿ ਹੁਣ ਤੱਕ 30,000 ਹੋ ਚੁੱਕੇ ਨੇ। ਪੰਜਾਬ ਪੁਲਿਸ ਵੱਲੋਂ 87 ਦਿਨਾਂ ਦੌਰਾਨ 13,866 ਤਸਕਰਾਂ ਦੇ ਅੰਕੜਿਆਂ ਮੁਤਾਬਕ ਜੇਲ੍ਹ ਵਿੱਚ ਵਿਚਾਰਾਧੀਨ ਬੰਦੀਆਂ ਦਾ ਅੰਕੜਾ 38,000 ਨੂੰ ਛੂਹਣਾ ਚਾਹੀਦਾ ਸੀ। ਸੋ ਕਹਿੰਦੇ ਇਸ ਲਈ ਛੂਹਣਾ ਤਾਂ ਇਸ ਹਿਸਾਬ ਨਾਲ ਚਾਹੀਦਾ, ਪਰ ਵਿੱਚੋਂ ਜ਼ਮਾਨਤ ਹੋ ਗਈ। ਹੁਣ ਸਵਾਲ ਇਹ ਹੈ ਕਿ ਕਿੱਡੇ ਕੁ ਤਸਕਰ ਫੜ ਲਏ ਜੀ ਜਨਾਬ? 13,866 ਤਸਕਰ ਫਰਵਰੀ ਤੋਂ ਲੈ ਕੇ, ਮਾਰਚ ਤੋਂ ਲੈ ਕੇ, ਚਲੋ ਮਾਰਚ, 1 ਮਾਰਚ ਤੋਂ ਲੈ ਕੇ ਇਸ ਮਈ ਮਹੀਨੇ ਤੱਕ 13,866 ਬੰਦਿਆਂ ਨੂੰ ਫੜਨ ਤੋਂ ਬਾਅਦ ਪੰਜਾਬ 'ਚੋਂ ਨਸ਼ਾ ਮੁੱਕ ਗਿਆ? ਥੋੜੀ ਗਿਣਤੀ ਨਹੀਂ ਹੈ। ਬੁਲਡੋਜ਼ਰ ਕਲਚਰ ਵੀ ਬਹੁਤ ਚੱਲਿਆ ਤੁਹਾਡਾ, ਘਰ-ਬਾਰ ਵੀ ਢਾਏ, ਪਰ ਜਨਾਬ ਚਿੱਟਾ ਮੁੱਕ ਨਹੀਂ ਰਿਹਾ। ਸਕੂਲਾਂ 'ਚ ਬੱਚਿਆਂ ਨੂੰ ਰੈਲੀਆਂ ਵੀ ਕਢਾ ਲਈਆਂ, ਮਾਸਟਰਾਂ ਨੂੰ ਦੁਕਾਨਾਂ ਚੈੱਕ ਕਰਨ ਵੀ ਲਾ ਲਿਆ, ਕੰਮ ਮਾਸਟਰਾਂ ਦਾ, ਜਾ ਰਹੇ ਨੇ ਦੁਕਾਨਾਂ ਤੇ। ਸੋ ਇਹ ਸਾਰੀ ਪ੍ਰਕਿਰਿਆ ਅਪਣਾਉਣ ਦੇ ਬਾਵਜੂਦ ਵੀ ਪੰਜਾਬ ਦੀਆਂ ਜੜ੍ਹਾਂ 'ਚੋਂ ਨਸ਼ਾ ਨਹੀਂ ਜਾ ਰਿਹਾ, ਚਿੱਟਾ ਨਹੀਂ ਜਾ ਰਿਹਾ। ਹੋਰ ਨਸ਼ੇ ਜਿਹੜੇ ਨੇ ਉਹ ਵੱਖਰੇ ਨੇ। ਸੋ ਇਸ ਲਈ ਇਹ ਪਹਿਲੂ ਬਹੁਤ ਗੰਭੀਰਤਾ ਨਾਲ ਸਮਝਣ ਵਾਲਾ ਹੈ ਕਿ ਸਥਿਤੀ ਕਿੱਥੇ ਖੜੀ ਹੈ। ਇਸ ਸਥਿਤੀ ਨਾਲ ਕੀ ਸੁਹਿਰਦਤਾ ਨਾਲ ਨਜਿੱਠਿਆ ਜਾ ਰਿਹਾ? ਕਿ ਸਿਰਫ ਸਰਪੰਚਾਂ ਨੂੰ ਕਹਿ ਕੇ, ਥਾਣਿਆਂ ਨੂੰ ਕਹਿ ਕੇ, ਡੀਸੀਆਂ ਨੂੰ ਕਹਿ ਕੇ, ਸਮਾਗਮ ਕਰਾ ਕੇ, ਉਹਨਾਂ ਦੀਆਂ ਫੋਟੋਆਂ ਵੀਡੀਓ ਅਪਲੋਡ ਕਰਕੇ, ਅਖਬਾਰਾਂ 'ਚ ਪੂਰੇ ਪੰਨਿਆਂ ਦੇ ਇਸ਼ਤਿਹਾਰ ਦੇ ਕੇ, ਕੰਧਾਂ ਤੇ ਵੱਡੇ ਵੱਡੇ ਹੋਰਡਿੰਗ ਲਾ ਕੇ ਤੇ ਸਕੂਲਾਂ ਦੀਆਂ ਰੈਲੀਆਂ, ਸੈਮੀਨਾਰ ਆਯੋਜਨ ਕਰਕੇ ਤੁਸੀਂ ਪੰਜਾਬ 'ਚੋਂ ਨਸ਼ਾ ਮੁਕਾ ਲਓਗੇ? ਜਨਾਬ, ਧਰਾਤਲ ਤੇ ਕੰਮ ਕਰੋ, ਇਹਦੇ ਕਾਰਨ ਪਹਿਚਾਣੋ। ਪੰਜਾਬ ਦੀਆਂ ਜੇਲ੍ਹਾਂ 'ਚ ਬਾਹਰੋਂ ਖੜ ਕੇ ਨਸ਼ਾ ਸਿੱਟਣ ਵਾਲੇ ਜੇ 5 ਤੋਂ 10-10 ਹਜ਼ਾਰ ਰੁਪਇਆ ਲੈਂਦੇ ਨੇ ਇੱਕ ਵਾਰ ਦੇ ਪੈਕਟ ਅੰਦਰ ਸਿੱਟਣ ਦਾ, ਤੇ ਜੇਲ੍ਹ 'ਚ ਅੰਦਰ ਮਾਲ ਮਿਲਦਾ, ਉਹਦੀ ਸੂਚਨਾ ਬਾਹਰ ਆਉਂਦੀ ਹੈ ਤਾਂ ਪੇਮੈਂਟ ਹੁੰਦੀ ਆ।
ਤੇ ਬਾਕੀ ਕੁਝ ਜੋ ਕੁਝ ਡਾਇਰੈਕਟ ਗੇਟ ਰਾਹੀਂ ਲੰਘਦਾ ਉਹਦਾ ਵੀ ਤੁਹਾਨੂੰ ਪਤਾ। ਤੁਸੀਂ ਜੇਲ੍ਹਾਂ 'ਚ ਰੋਕ ਨਹੀਂ ਪਾ ਰਹੇ ਤੇ ਬਾਹਰ ਇਹ ਪੰਜਾਬ ਦਾ ਪੈਸਾ ਵੀ ਉਡਾ ਰਹੇ ਹੋ ਤੇ ਪੰਜਾਬ ਦੀ ਜਵਾਨੀ ਵੀ ਨਹੀਂ ਬਚਾ ਪਾ ਰਹੇ। ਸੋ ਇਹ ਦੋਵੇਂ ਪਹਿਲੂ ਪੰਜਾਬ ਦੇ ਸਿਰ ਤੇ ਚੁਣੌਤੀ ਬਣ ਕੇ ਖੜੇ ਨੇ ਜਨਾਬ, ਇਹਦੇ ਤੇ ਕੰਮ ਕਰਨ ਦੀ ਲੋੜ ਹੈ। ਚਲੋ ਚਰਚਾ ਥੋੜੀ ਜਿਹੀ ਪੰਥਕ ਪਹਿਲੂਆਂ ਦੀ ਕਰ ਲਈਏ। ਵਿਰਸਾ ਸਿੰਘ ਵਲਟੋਹਾ akalidal ਦੀ ਸਟੇਜ ਤੇ ਮੁੜ ਕੇ ਨਜ਼ਰ ਆਉਣਗੇ। ਇਹ ਲਗਭਗ ਤੈਅ ਹੈ ਕਿ ਵਿਰਸਾ ਸਿੰਘ ਵਲਟੋਹਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮਿਲ ਸਕਦੀ ਹੈ। ਮਾਫੀ ਮਿਲਣ ਤੋਂ ਬਾਅਦ ਉਹ ਬਾਦਲ ਧਿਰ ਨਾਲ ਮੰਚ ਸਾਂਝਾ ਕਰ ਸਕਦੇ ਨੇ। ਸੁਖਬੀਰ ਸਿੰਘ ਬਾਦਲ ਜਦੋਂ ਨਵੀਂ ਕਾਰਜਕਾਰਨੀ ਬਣਾਉਣਗੇ ਉਸ ਟੀਮ ਦਾ ਹਿੱਸਾ ਹੋਣਗੇ, ਕੋਈ ਸ਼ੱਕ ਹੀ ਨਹੀਂਗਾ। ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਨੇ ਸੁਖਬੀਰ ਬਾਦਲ ਦੇ ਨਾਲ ਖਲੋ ਕੇ ਜਥੇਦਾਰ ਸਾਹਿਬਾਨ ਨੂੰ ਵੀ ਨਿਸ਼ਾਨੇ ਤੇ ਲੈ ਲਿਆ, ਸਾਰਾ ਕੁਝ ਆਪਣਾ ਕਰੀਅਰ ਦਾਅ ਤੇ ਲਾਇਆ, ਜਿਸ ਤਰ੍ਹਾਂ ਟਕਰਾਅ ਹੋਇਆ ਖੰਡਾ ਖੜਕਾਉਣ ਦੀਆਂ ਗੱਲਾਂ ਤੇ ਜਥੇਦਾਰ ਨੂੰ ਪ੍ਰੈਸ ਕਾਨਫਰੰਸ ਕਰਕੇ ਕਹਿਣਾ ਪਿਆ ਕਿ ਮੇਰੇ ਬਾਰੇ, ਮੇਰੇ ਪਰਿਵਾਰ ਬਾਰੇ ਕਿਹਾ ਜਾ ਰਿਹਾ, ਧਮਕੀਆਂ ਦਿੱਤੀਆਂ ਜਾ ਰਹੀਆਂ, ਜਦੋਂ ਕਿ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਮੈਂ ਅਜਿਹੀ ਕੋਈ ਧਮਕੀ ਨਹੀਂ ਦਿੱਤੀ, ਇਹ ਮੇਰੇ ਤੇ ਝੂਠੇ ਦੋਸ਼ ਨੇ, ਬੱਚੀਆਂ ਸਾਡੀਆਂ ਵੀ ਨੇ। ਪਰ ਉਹ ਤੋਂ ਬਾਅਦ ਅਸਤੀਫੇ ਦੀ ਪੇਸ਼ਕਸ਼ ਗਿਆਨੀ ਹਰਪ੍ਰੀਤ ਸਿੰਘ ਦੀ, ਫਿਰ ਰਘੁਵੀਰ ਸਿੰਘ ਹੋਰਾਂ ਵੱਲੋਂ ਤਲਖੀ ਭਰੀ ਰੋਸੇ ਭਰੀ ਵੀਡੀਓ, ਫਿਰ ਧਾਮੀ ਹੋਰਾਂ ਵੱਲੋਂ, ਤੇ ਅਸਤੀਫਾ ਟਲ ਗਿਆ ਸੀ ਉਸ ਸਮੇਂ ਤਾਂ। ਤੇ ਉਸ ਤੋਂ ਬਾਅਦ ਫਿਰ ਵਿਰਸਾ ਸਿੰਘ ਵਲਟੋਹਾ ਦੇ ਉੱਤੇ ਐਕਸ਼ਨ ਹੁੰਦਾ ਹੈ ਤੇ ਉਹਨਾਂ ਨੂੰ 10 ਸਾਲ ਲਈ akalidal ਚੋਂ ਬਾਹਰ ਕਰ ਦਿੱਤਾ ਜਾਂਦਾ ਹੈ। ਹੁਕਮ ਦਿੱਤਾ ਜਾਂਦਾ ਪਾਰਟੀ ਨੂੰ ਕਿ ਉਹਨਾਂ ਨੂੰ 10 ਸਾਲ ਲਈ ਬਾਹਰ ਕਰੋ, ਪਰ ਉਹ ਅਸਤੀਫਾ ਦੇ ਕੇ ਆਪੇ ਪਰੇ ਹੋ ਜਾਂਦੇ ਆ। ਇਹ ਸਭ ਤੋਂ ਬਾਅਦ 2 ਤਰੀਕ ਦੇ ਫੈਸਲੇ ਆਉਂਦੇ ਆ ਤੇ ਵਿਰਸਾ ਸਿੰਘ ਵਲਟੋਹਾ ਵਿੱਚ ਵਿੱਚ ਵੀਡੀਓ ਜਾਰੀ ਕਰਕੇ ਪੁੱਛਦੇ ਰਹਿੰਦੇ ਆ ਕਿ ਜੀ ਆ ਪੂਰੀ ਵੀਡੀਓ ਜਾਰੀ ਕਰ ਦਿਓ, ਅੰਦਰ ਸਵਾਲ ਜਵਾਬ ਦੀ ਤਕਰਾਰ ਬਹਿਸ ਦੀ, ਪਰ ਉਹ ਪੂਰੀ ਵੀਡੀਓ ਵੀ ਨਹੀਂ ਆਈ। ਇਸ ਸਭ ਦੇ ਦਰਮਿਆਨ ਗਿਆਨੀ ਹਰਪ੍ਰੀਤ ਸਿੰਘ ਲਾਂਭੇ ਕਰ ਦਿੱਤੇ ਜਾਂਦੇ ਨੇ, ਕਈ ਤਰ੍ਹਾਂ ਦੇ ਸਵਾਲ ਖੜੇ ਕਰਕੇ, ਜਾਂਚ ਕਰਕੇ ਜੀ ਆ ਲਓ। ਉਹ ਤੋਂ ਬਾਅਦ ਗਿਆਨੀ ਰਘੁਵੀਰ ਸਿੰਘ ਵੀ, ਗਿਆਨੀ ਸੁਲਤਾਨ ਸਿੰਘ ਵੀ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਬਾਬਾ ਧਨੌਲਾ ਦੀ ਤਾਜਪੋਸ਼ੀ ਹੁੰਦੀ ਹੈ, ਚਾਹੇ ਉਹ ਬਖਵੇ ਨਾਲ ਹੋਈ, ਚਾਹੇ ਤਰੀਕੇ ਬਦਲੇ ਗਏ, ਦੇਰ ਰਾਤ ਨੂੰ ਇੱਕ ਰਾਤੀ, ਉਹ ਸਾਰਾ ਕੁਝ ਪਰ ਹੋ ਗਈ। ਉਹ ਤੋਂ ਬਾਅਦ ਪੰਜ ਸਿੰਘ ਸਾਹਿਬਾਂ ਦੀ ਬੈਠਕ ਹੋ ਕੇ ਅਹਿਮ ਫੈਸਲੇ ਆ ਗਏ। ਉਹਨਾਂ ਅਹਿਮ ਫੈਸਲਿਆਂ ਦੇ ਵਿੱਚ ਚਾਹੇ ਵੱਡਾ ਪੰਥਕ ਸੰਕਟ ਖੜਾ ਹੋ ਗਿਆ, ਜੋ ਅੱਜ ਸਥਿਤੀ ਬਣੀ ਹੈ ਉਹ ਬੜੀ ਗੰਭੀਰ ਹੈ। ਆਪਾਂ ਪਟਨਾ ਸਾਹਿਬ ਵਾਲੇ ਪਹਿਲੂ ਤੇ ਵੀ ਜਾਂਦੇ ਹਾਂ, ਪਰ ਉਹ ਫੈਸਲੇ ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਲਏ ਤੇ ਇਹ ਤੋਂ ਵਿੱਚੋਂ ਫਿਰ ਵਿਰਸਾ ਸਿੰਘ ਵਲਟੋਹਾ ਨੂੰ ਲੱਗਿਆ ਹੋਣਾ ਕਿ ਜੇ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਮਸਲਾ ਹੱਲ ਹੋ ਸਕਦਾ ਹੈ, ਜੇ ਜਥੇਦਾਰ ਰਣਜੀਤ ਸਿੰਘ ਗੌਹਰ ਵਾਲਾ ਮਸਲਾ ਹੱਲ ਹੋ ਸਕਦਾ ਹੈ, ਜੇ ਸਰਨਾ ਬ੍ਰਦਰ ਵਾਲਾ ਮਸਲਾ ਹੱਲ ਹੋ ਸਕਦਾ ਹੈ, ਗਿਆਨੀ ਗੁਰਮੁਖ ਸਿੰਘ ਵਾਲਾ ਨੁਕਤਾ ਚੱਲ ਸਕਦਾ, ਫਿਰ ਮੇਰਾ ਕਿਉਂ ਨਹੀਂ ਭਾਈ? ਤੇ ਜਿਸ ਸ਼ਖਸੀਅਤ ਲਈ ਮੈਂ ਸਟੈਂਡ ਲਿਆ ਉਹ ਹੁਣ ਪਾਰਟੀ ਦਾ ਪ੍ਰਧਾਨ ਹੈ, ਚਾਹੇ ਆਪੇ ਬਣਿਆ ਜਾਂ ਜਿਵੇਂ ਮਰਜ਼ੀ, ਤੇ SGPC ਉਹਦੇ ਕੰਟਰੋਲ 'ਚ ਹੈ ਤੇ SGPC ਕਹਿੰਦੀ ਹੈ ਕਿ ਜਥੇਦਾਰ ਅਸੀਂ ਲਾਉਂਦੇ ਹਾਂ, ਅਸੀਂ ਰੱਖਦੇ ਹਾਂ, ਸਾਡੇ ਹਿਸਾਬ ਨਾਲ ਚੱਲਣਾ ਪਊਗਾ, ਤੁਹਾਡਾ ਹੁਕਮ ਤਾਂ ਅੰਦਰ ਅੰਦਰ ਚੱਲਦਾ।
ਤੇ ਇਸ ਲਈ ਫਿਰ ਜਿਹੜੇ ਜਥੇਦਾਰਾਂ ਨੂੰ ਮੁਲਾਜ਼ਮ ਸਮਝਦੇ ਹੋਣ, ਫਿਰ ਉਸ SGPC ਨੂੰ ਸੁਖਬੀਰ ਬਾਦਲ ਤਾਂ ਹੁਕਮ ਦੇ ਹੀ ਸਕਦੇ ਨੇ ਤੇ SGPC ਰੁਕਾ ਅੱਗੇ ਭੇਜ ਦੂਗੀ, ਭਾਈ ਕਿਆ ਕਰੋ ਜੀ ਕੰਮ। ਸੁਖਬੀਰ ਸਿੰਘ ਬਾਦਲ ਦੀ ਨਵੇਂ ਪ੍ਰਧਾਨ ਬਣਨ ਤੋਂ ਬਾਅਦ ਕਾਰਜਕਾਰਨੀ ਦਾ ਅਜੇ ਤੱਕ ਨਾ ਬਣਨਾ, ਕਿ ਉਹਦੇ ਪਿੱਛੇ ਇਹ ਵੀ ਇੱਕ ਪਹਿਲੂ ਹੈ ਕਿ ਵਿਰਸਾ ਸਿੰਘ ਵਲਟੋਹਾ ਦੀ ਵਾਪਸੀ ਹੋ ਜਾਵੇ, ਫਿਰ ਇਹ ਕਰਾਂਗੇ। ਚਲੋ ਹੁਣ ਇਹ ਤੈਅ ਹੈ ਕਿ ਵਿਰਸਾ ਸਿੰਘ ਵਲਟੋਹਾ ਦੀ ਵਾਪਸੀ ਹੋ ਜਾਣੀ ਹੈ, ਪਰ ਵਿਰਸਾ ਸਿੰਘ ਵਲਟੋਹਾ ਦੀ ਵਾਪਸੀ ਤੋਂ ਬਾਅਦ ਹੋ ਸਕਦਾ ਇੱਕਾ ਦੁੱਕਾ ਕੰਮ ਹੋਰ ਵੀ ਹੋ ਜਾਣ, ਪਰ ਚਰਚੇ ਤਾਂ ਇਹ ਵੀ ਜ਼ੋਰ ਫੜ ਗਏ ਨੇ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਬਾਬਾ ਟੇਕ ਸਿੰਘ ਧਨੌਲਾ ਦੀ ਵੀ ਛੁੱਟੀ ਹੋ ਜਾਣੀ ਆ। ਬਾਬਾ ਹਰਨਾਮ ਸਿੰਘ ਧੁੰਮਾ ਨਾਲ ਕਹਿੰਦੇ ਬਾਦਲ ਪਰਿਵਾਰ ਦੀ, ਬਾਦਲ ਧਿਰ ਦੀ ਮੁੜ ਕੇ ਗੰਢ ਤੁੱਪ ਹੋ ਗਈ ਆ, ਮੁੜ ਕੇ ਰਿਸ਼ਤਾ ਗੰਢਿਆ ਗਿਆ। ਬਸ ਫੈਸਲਾ ਇੱਥੇ ਘੜਿਆ ਕਿ ਬਾਦਲ ਧਿਰ ਕਹਿੰਦੀ ਕਿ ਆਪਾਂ ਜਥੇਦਾਰ ਸਾਹਿਬ ਤੋਂ ਕਾਰਜਕਾਰੀ ਸੇਵਾ ਵਾਪਸ ਲੈ ਲੈਂਦੇ ਹਾਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵੀ ਰਹਿਣ ਦਿੰਦੇ ਹਾਂ। ਤੇ ਕਹਿੰਦੇ ਬਾਬਾ ਧੁੰਮਾ ਕਹਿੰਦੇ ਨਾ, ਟੇਕ ਸਿੰਘ ਧਨੌਲਾ ਵੀ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਜਥੇਦਾਰੀ ਤੋਂ ਪਰੇ ਕਰੋ। ਸੋ ਇੱਥੇ ਕਿਆ ਕਹਿੰਦੇ ਇੱਕ ਅੱਧੀ ਅਗਲੀ ਬੈਠਕ 'ਚ ਇੱਕ ਦੋ ਮੁਲਾਕਾਤ 'ਚ ਮਾਮਲਾ ਨਿਬੜ ਜਾਣਾ, ਇਹ ਗੱਲ ਨੇੜੇ ਲੱਗ ਜਾਣੀ। ਔਰ ਇਹਦੇ ਵਿੱਚ ਕਹਿੰਦੇ ਕਹਿਣ ਵਾਲੇ ਕਹਿੰਦੇ ਨੇ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਬਹੁਤ ਅਹਿਮ ਰੋਲ ਨਿਭਾਇਆ, ਧਾਮੀ ਦੀ ਭੂਮਿਕਾ ਬਹੁਤ ਖਾਸ ਹੈ। ਚਲੋ ਹੁਣ ਜੇ ਇਹ ਹੈ ਤਾਂ ਫਿਰ ਜਥੇਦਾਰ ਸਾਹਿਬ ਦੀ ਰਵਾਨਗੀ ਹੋਣੀ ਹੈ ਤੇ ਵਿਰਸਾ ਸਿੰਘ ਵਲਟੋਹਾ ਦੀ akalidal 'ਚ ਵਾਪਸੀ ਹੋਣੀ ਹੈ। ਤੇ ਜੇ ਵਿਰਸਾ ਸਿੰਘ ਵਲਟੋਹਾ ਵਾਪਸ ਆਉਂਦੇ ਨੇ ਤੇ ਬਾਦਲ ਧਿਰ ਨਾਲ ਕਿਸੇ ਚੰਗੇ ਅਹੁਦੇ ਰੁਤਬੇ ਤੇ ਆਉਂਦੇ ਨੇ, ਤੇ ਫਿਰ ਉਹ ਸੁਧਾਰ ਲਹਿਰ ਵਾਲਿਆਂ ਨੂੰ ਵੀ ਸਟੇਜਾਂ ਤੋਂ ਟੱਕਰਿਆ ਕਰਨਗੇ ਭਾਈ, ਆਹ ਪੰਜ ਮੈਂਬਰੀ ਕਮੇਟੀ ਨੂੰ ਵੀ ਸਵਾਲ ਕਰਿਆ ਕਰਨਗੇ। ਤੇ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਹੁਣ ਜਨਤਕ ਤੌਰ ਤੇ ਵਿਚਰ ਕੇ ਸਿੱਖੀ ਦੇ ਪ੍ਰਚਾਰ ਲਈ ਬਾਦਲ ਧਿਰ ਨੂੰ ਨਿਸ਼ਾਨੇ ਤੇ ਰੱਖ ਕੇ ਗੱਲ ਕਰਦੇ ਨੇ, ਫਿਰ ਉਹਦਾ ਕਾਊਂਟਰ ਵੀ ਕਰਿਆ ਕਰਨਗੇ। ਸੋ ਇਹਦਾ ਮਤਲਬ ਪੰਥਕ 'ਚ, ਪੰਥਕ ਮਸਲਿਆਂ 'ਚ, ਪੰਥਕ ਸਿਆਸਤ 'ਚ ਤੇ ਅਕਾਲੀ ਸਿਆਸਤ 'ਚ ਨਵਾਂ ਉਬਾਲ ਆਉਣ ਵਾਲਾ। ਇਕੱਲਾ ਉਬਾਲ ਹੀ ਕਿਉਂ ਜਨਾਬ, ਇੱਕ ਉਬਾਲ ਸਵੇਰ ਨੂੰ ਵੀ ਆ ਸਕਦਾ। ਕੱਲ੍ਹ ਨੂੰ ਹੈ 29 ਤਰੀਕ, ਸਵੇਰ ਨੂੰ ਜਾਣਾ ਹੈ SGPC ਦਾ ਵਫਦ ਰਘੁਜੀਤ ਸਿੰਘ ਵਿਰਕ ਦੀ ਅਗਵਾਈ ਦੇ ਵਿੱਚ ਤਖਤ ਸ੍ਰੀ ਪਟਨਾ ਸਾਹਿਬ। ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਰਣਜੀਤ ਸਿੰਘ ਗੌਹਰ ਹੋਰਾਂ ਨੂੰ ਤਨਖਾਹੀਆ ਕਰਾਰ ਕਰਕੇ ਬਾਹਰ ਕੀਤਾ ਹੋਇਆ ਸੀ, ਉਹਨਾਂ ਦੀ ਸੇਵਾਵਾਂ ਸਾਰੀਆਂ ਖਾਰਜ ਕਰ ਦਿੱਤੀਆਂ ਗਈਆਂ ਸੀ। ਉਹ ਲਗਾਤਾਰ ਬਾਦਲ ਦਾ, ਬਾਦਲਾਂ ਦਾ ਗੁਣਗਾਨ ਤੇ ਇੱਥੇ ਗੇੜੇ ਫੇੜੇ, ਤੋਰਾ ਫੇਰਾ, ਤੇ ਜਿਹੜੇ ਬਾਦਲਾਂ ਦੇ ਉਲਟ ਖੜੇ ਸੀ, ਹੈਨਾ, ਜਾਂ ਜਿਨ੍ਹਾਂ ਦੀ ਬਾਦਲਾਂ ਨਾਲ ਨਹੀਂ ਬਣਦੀ ਸੀ, ਉਹਨਾਂ ਨੂੰ ਭੰਡਣ, ਬਦਨਾਮ ਕਰਨ, ਪੂਰਾ ਜ਼ੋਰ ਲਾਇਆ ਰਣਜੀਤ ਸਿੰਘ ਗੌਹਰ ਹੋਰਾਂ ਨੇ। ਤੇ ਉਸ ਜ਼ੋਰ ਅਜ਼ਮਾਇਸ਼ ਦਾ ਉਹਨਾਂ ਨੂੰ ਫਲ ਵੀ ਮਿਲ ਗਿਆ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਵੱਲੋਂ ਪੰਜ ਸਿੰਘ ਸਾਹਿਬਾਂ ਦੀ ਬੈਠਕ ਦੇ ਵਿੱਚ ਉਸ ਨੂੰ, ਜੋ ਪਟਨਾ ਸਾਹਿਬ ਤੋਂ ਪੰਜ ਸਿੰਘ ਸਾਹਿਬਾਂ ਦਾ ਫੈਸਲਾ ਸੀ, ਉਸ ਨੂੰ ਪਲਟ ਦਿੱਤਾ ਗਿਆ ਤੇ ਉਹਨਾਂ ਦੀ ਸੇਵਾ ਇੱਕ ਤਰ੍ਹਾਂ ਨਾਲ ਬਹਾਲ ਕਰਤੀ। ਤੇ ਉਹ ਜਦੇ ਪਟਨਾ ਸਾਹਿਬ ਵੀ ਪਹੁੰਚ ਗਏ ਤੇ ਉੱਥੇ ਕਹਿੰਦੇ ਕਿ ਉਹਨਾਂ ਨੂੰ ਸੇਵਾ ਨਹੀਂ ਸੰਭਾਲੀ ਗਈ।
ਇਸ ਸਭ ਪ੍ਰਕਿਰਿਆ ਦੇ ਫੈਸਲੇ ਦੇ ਰੋਸੇ ਵਜੋਂ ਤਖਤ ਸ੍ਰੀ ਪਟਨਾ ਸਾਹਿਬ ਤੋਂ ਪੰਜ ਸਿੰਘ ਸਾਹਿਬਾਂ ਨੇ ਬੈਠਕ ਕਰਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਬਾਬਾ ਟੇਕ ਸਿੰਘ ਧਨੌਲਾ ਨੂੰ ਤਨਖਾਹੀਆ ਕਰਾਰ ਦਿੱਤਾ, ਨਾਲ ਹੀ ਸੁਖਬੀਰ ਬਾਦਲ ਨੂੰ ਤਲਬ ਕਰ ਲਿਆ। ਤੇ ਇੱਧਰ ਗੜਗੱਜ ਸਾਹਿਬ ਨੇ ਵੀ ਕਹਿਤਾ ਕਿ ਇੰਜ ਨਹੀਂ ਉਹ ਕਰ ਸਕਦੇ, ਤੇ ਦੂਸਰੇ ਪਾਸੇ ਪੰਜਾਬ ਦੇ ਤਿੰਨੋਂ ਤਖਤਾਂ ਦੇ ਪੰਜ ਪਿਆਰਿਆਂ ਨੇ ਬੈਠਕ ਕਰਕੇ ਕਹਿਤਾ ਵੀ ਇਹ ਫੈਸਲਾ ਮੰਨਣਯੋਗ ਨਹੀਂ, ਉੱਥੋਂ ਨਹੀਂ ਇੱਦਾਂ ਫੈਸਲੇ ਹੋ ਸਕਦੇ, ਉਹ ਕਿਸੇ ਨੂੰ ਤਨਖਾਹੀਆ ਨਹੀਂ ਕਰਾ ਸਕਦੇ, ਇਹ ਫੈਸਲਾ ਤਾਂ ਅਕਾਲ ਤਖਤ ਸਾਹਿਬ ਤੋਂ ਹੀ ਹੋ ਸਕਦਾ। ਅਗਲੇ ਕਹਿੰਦੇ ਸਾਡੇ ਕੋਲ ਗੁਰੂ ਸਾਹਿਬ ਦੇ ਸਮੇਂ ਦੇ ਵੀ ਹੁਕਮਨਾਮੇ ਪਏ ਨੇ ਜੀ। ਤੇ ਤਰਕ ਬੜਾ ਕਮਾਲ ਦਾ ਦਿੱਤਾ ਅਗਲੇ ਨੇ। ਉਹ ਕਹਿੰਦੇ ਜੇ ਪਟਨਾ ਸਾਹਿਬ ਦੇ ਤਖਤ ਤੋਂ ਹੋਏ ਫੈਸਲੇ ਲਾਗੂ ਨਹੀਂ ਹੋ ਸਕਦੇ, ਫਿਰ ਤੁਸੀਂ ਰਣਜੀਤ ਸਿੰਘ ਗੌਹਰ ਹੋਰਾਂ ਨੂੰ ਮੁਕਤ ਕਿਹੜੇ ਫੈਸਲੇ ਤੋਂ ਕੀਤਾ? ਜੇ ਉਹ ਫੈਸਲਾ ਲਾਗੂ ਹੀ ਨਹੀਂ, ਫਿਰ ਤੁਸੀਂ ਉਸ ਤੋਂ ਖਾਰਜ ਕਿਵੇਂ ਕਰ ਰਹੇ ਹੋ? ਬੜਾ ਕਮਾਲ ਦਾ ਤਰਕ ਅਗਲਿਆਂ ਦਾ। ਹੁਣ ਇੱਧਰ ਇਹ ਟਕਰਾਅ ਤਖਤਾਂ ਦਾ ਹੋ ਗਿਆ, ਜੀਹਤੋਂ ਕਹਿੰਦੇ ਬਾਦਲ ਧਿਰ ਵੀ ਨਾਰਾਜ਼ ਹੈ, ਤੇ ਬਾਦਲ ਧਿਰ ਦੀ ਨਾਰਾਜ਼ਗੀ ਸ਼ਾਇਦ ਗਿਆਨੀ ਕੁਲਦੀਪ ਸਿੰਘ ਗੜਗੱਜ ਪ੍ਰਤੀ ਵੀ ਹੋ ਗਈ ਹੈ, ਤੇ ਉਹਦੇ ਵਿੱਚੋਂ ਹੀ ਬਾਬਾ ਧੂਮਾ ਫਿਰ ਨੇੜੇ ਲੱਗ ਰਹੇ ਨੇ, ਤੇ ਇਸ ਲਈ ਇਹ ਬਦਲੀ ਵਾਲੀ ਪ੍ਰਕਿਰਿਆ। ਪਰ ਸਵੇਰ ਨੂੰ ਵਫਦ ਨੇ ਪਹੁੰਚਣਾ, ਵਫਦ ਮੁਲਾਕਾਤ ਕਰੂਗਾ, ਤਾਲਮੇਲ ਕਰੂਗਾ ਤਾਂ ਕਿ ਮਾਮਲਾ ਪੰਥਕ ਤੌਰ ਤੇ ਹੀ ਹੱਲ ਹੋ ਜਾਵੇ। ਉਧਰ ਤਖਤ ਸ੍ਰੀ ਪਟਨਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਨੇ ਇਹਨਾਂ ਦੇ ਵਫਦ ਦੇ ਆਉਣ ਤੋਂ ਪਹਿਲਾਂ ਹੀ ਆਪਣੀ ਉਚੇਚੀ ਬੈਠਕ ਕੀਤੀ। ਉਚੇਚੀ ਬੈਠਕ ਕਰਕੇ ਉਹ ਕਹਿੰਦੇ ਵੀ ਸਾਨੂੰ ਆਪਣੇ ਪੰਜ ਸਿੰਘ ਸਾਹਿਬਾਨਾਂ ਦਾ ਫੈਸਲਾ ਮਨਜ਼ੂਰ ਹੈ, ਉਹਨਾਂ ਦੀ ਕਾਰਵਾਈ ਮਨਜ਼ੂਰ ਹੈ। ਤਖਤ ਸ੍ਰੀ ਹਰਿਮੰਦਰ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਲਏ ਫੈਸਲਿਆਂ ਨੂੰ ਅਸੀਂ ਪੂਰਾ ਸਮਰਥਨ ਦਿੰਦੇ ਹਾਂ। ਗਿਆਨੀ ਗੜਗੱਜ ਵੱਲੋਂ ਜਾਰੀ ਫੈਸਲਿਆਂ ਨੂੰ ਰੱਦ ਕਰਦੇ ਹਾਂ। ਕਿਹਾ ਗਿਆਨੀ ਰਣਜੀਤ ਸਿੰਘ ਗੌਹਰ ਨੂੰ ਦਿੱਤੀ ਗਈ ਮਾਫੀ ਸਿੱਖ ਪਰੰਪਰਾਵਾਂ ਦੇ ਨਿਯਮਾਂ ਦੇ ਉਲਟ ਹੈ। ਸੋ ਤਖਤ ਸ੍ਰੀ ਪਟਨਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਆਪਣੇ ਪੰਜ ਸਿੰਘ ਸਾਹਿਬਾਨਾਂ ਦੇ ਹੱਕ 'ਚ ਆ ਗਈ, ਜਿਵੇਂ ਪੰਜਾਬ ਦੇ ਤਿੰਨੋਂ ਤਖਤਾਂ ਦੇ ਪੰਜ ਪਿਆਰੇ, ਪੰਜ ਪੰਜ ਪਿਆਰੇ ਤਿੰਨੋਂ ਤਖਤਾਂ ਦੇ, ਉਹ ਆਪਣੇ ਜਥੇਦਾਰਾਂ ਦੇ ਹੱਕ 'ਚ ਆ ਗਏ। ਸੋ ਇਹ ਤਖਤਾਂ ਦਾ ਟਕਰਾਅ ਜਿਹੜਾ ਵੱਧ ਰਿਹਾ, ਉਸ ਨੂੰ ਟਾਲਣ ਦੇ ਲਈ ਸਵੇਰੇ ਕਮੇਟੀ ਜਾਊਗੀ, ਮੁਲਾਕਾਤ ਕਰੂਗੀ, ਉਹਦੇ ਗੱਲਬਾਤ 'ਚੋਂ ਜੇ ਕੁਝ ਨਿਕਲਿਆ ਤਾਂ ਸੁਖਾਵਾਂ ਹੋਏਗਾ, ਚੰਗਾ ਹੋਏਗਾ। ਪਰ ਉਧਰ ਉਹਨਾਂ ਦੇ ਨਾਲ ਜਥੇਦਾਰ ਸਾਹਿਬਾਨ, ਪੰਜ ਸਿੰਘ ਸਾਹਿਬਾਨਾਂ ਦੇ ਨਾਲ ਜਾਂ ਉੱਥੋਂ ਦੇ ਪੰਜ ਪਿਆਰਿਆਂ ਨਾਲ ਉੱਥੋਂ ਦੀ ਪ੍ਰਬੰਧਕ ਕਮੇਟੀ ਡਟ ਕੇ ਖੜ੍ਹ ਗਈ ਹੈ ਜੀ। ਇਹ ਇਸ ਲਈ ਵੀ ਮੰਨਿਆ ਜਾ ਰਿਹਾ ਕਿ ਇਹ ਪਰਦੇ ਪਿੱਛੋਂ bjp ਤੇ ਇੱਧਰ ਪਰਦੇ ਪਿੱਛੋਂ akalidal ਬਾਦਲ ਧਿਰ, ਤੇ ਇਹਦੇ ਵਿਚਾਲੇ ਹੁਣ ਸਾਰੀ ਭੂਮਿਕਾ ਧੂਮਾ ਜੀ ਦੇ ਆਲੇ ਦੁਆਲੇ ਘੁੰਮ ਰਹੀ ਹੈ। ਚਲੋ, ਇਹ ਸਾਰੀ ਪ੍ਰਕਿਰਿਆ ਦੇ ਵਿੱਚ ਜੀ 32 ਪਿੰਡਾਂ ਦੀ ਜ਼ਮੀਨਾਂ ਵਾਲਾ ਮਾਮਲਾ ਵੀ ਕਾਫੀ ਵੱਡਾ ਹੋ ਗਿਆ।
32 ਪਿੰਡ ਲੁਧਿਆਣਾ ਖੇਤਰ ਦੇ, ਉਹਦੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ ਗਲਾਡਾ ਵੱਲੋਂ, ਗ੍ਰੇਟਰ ਲੁਧਿਆਣਾ ਜਿਹੜਾ ਉਹ ਬਣਦਾ ਉਹਦੇ ਵੱਲੋਂ। ਸੋ ਉਹਦੇ ਲਈ 24,000 ਏਕੜ ਜ਼ਮੀਨ ਐਕਵਾਇਰ ਹੋਣੀ ਹੈ, ਜਿਹਦਾ ਜਥੇਬੰਦੀਆਂ ਵੀ ਰੋਸ ਕਰ ਰਹੀਆਂ, ਕਿਸਾਨ ਵੀ ਰੋਸ ਕਰ ਰਹੇ ਨੇ, ਪਿੰਡਾਂ ਵਾਲੇ ਲੋਕ ਵੀ ਰੋਸ ਕਰਨ ਲੱਗੇ ਨੇ ਕਿ ਇੱਦਾਂ ਪੰਜਾਬ ਦੀਆਂ ਜ਼ਮੀਨਾਂ ਖੋਹ ਕੇ ਜੇ ਕਲੋਨੀਆਂ ਕੱਟਣੀਆਂ ਤੇ ਫਿਰ ਖੇਤੀ ਪ੍ਰਧਾਨ ਸੂਬਾ ਕਿਵੇਂ ਰਹਿ ਜਾਊਗਾ? ਤੇ ਆਹ ਨਵਾਂ ਤਰੀਕਾ ਕਿ ਜ਼ਮੀਨ ਦਾ ਮੁੱਲ ਵੀ ਨਹੀਂ ਦੇਣਾ, ਤੁਹਾਨੂੰ ਡਿਵੈਲਪ ਕਰਕੇ ਜੀ ਉੱਥੇ ਸ਼ੋਰੂਮ ਮਿਲ ਜੂਗਾ ਜੀ, ਉੱਥੇ ਇੱਕ ਫਲੈਟ ਮਿਲ ਜੂਗਾ ਜੀ, ਇੱਕ ਘਰ ਮਿਲ ਜੂਗਾ, ਪਲਾਟ ਮਿਲ ਜੂਗਾ ਜੀ, ਆਹ ਲਓ ਜੀ। ਤੇ ਇਸ ਪ੍ਰਕਿਰਿਆ ਤਹਿਤ ਜੋ ਕੁਝ ਮਿਲਣਾ, ਕਹਿੰਦੇ ਜਦੋਂ ਤਿਆਰ ਹੋ ਕੇ ਮਿਲੂਗਾ, ਉਨੀ ਦੇਰ ਬੰਦਾ ਕੀ ਕਰੂਗਾ ਜਿਹਦੀ ਜ਼ਮੀਨ 1 ਕਿੱਲਾ 2 ਕਿੱਲਾ ਹੀ ਹੋਵੇ ਤੇ ਉਹ ਵੀ ਵਿੱਚ ਆ ਜਾਵੇ। 24,000 ਏਕੜ ਜ਼ਮੀਨ ਖੇਤੀ ਹੇਠੋਂ ਨਿਕਲ ਕੇ ਕਲੋਨੀ ਹੇਠ ਜਾ ਰਹੀ ਹੈ। ਤੇ ਇਸ ਮਸਲੇ ਤੇ ਅੱਜ ਸੁਖਬੀਰ ਸਿੰਘ ਬਾਦਲ ਵੀ ਧਰਨਾ ਲਾਉਣਗੇ। ਹੁਣ ਲੋਕ ਤਾਂ ਇਹ ਵੀ ਚਰਚਾ ਕਰਦੇ ਆ ਵੀ ਕਿ ਇਹ ਯੋਜਨਾਵਾਂ ਲੈਂਡ ਪੂਲਿੰਗ ਵਾਲੀਆਂ, ਜ਼ਮੀਨਾਂ ਐਕਵਾਇਰ ਕਰਕੇ ਘਰ-ਬਾਰ ਪਲਾਟ ਕੱਟਣ ਵਾਲੀਆਂ, ਐਦਾਂ ਖਜ਼ਾਨਾ ਭਰਨ ਵਾਲੀਆਂ ਸਕੀਮਾਂ ਕਹਿੰਦੇ ਸੁਖਬੀਰ ਬਾਦਲ ਦੇ ਟਾਈਮ ਵੀ ਚੱਲੀਆਂ ਤੇ ਉਹਦੇ ਵਿੱਚ ਕੈਪਟਨ ਅਮਰਿੰਦਰ ਦੀ ਸਰਕਾਰ, congress ਸਰਕਾਰ ਦਾ ਵੀ ਯੋਗਦਾਨ ਰਿਹਾ। ਆ ਨਿਊ ਚੰਡੀਗੜ੍ਹ ਦਾ ਮੁੱਦਾ, ਤੇ ਅੱਜ ਉਹੀ ਧਿਰ ਕਹਿੰਦੇ ਧਰਨਾ ਲਾਉਣ ਜਾ ਰਹੀ ਆ। ਸੁਖਬੀਰ ਸਿੰਘ ਬਾਦਲ ਨੇ akalidal ਵੱਲੋਂ ਤੇ ਚੰਗਾ ਇਕੱਠ ਕੀਤਾ, ਵੱਡਾ ਧਰਨਾ ਲਾਇਆ, ਰੋਸ ਪ੍ਰਗਟਾਇਆ ਤੇ ਨਾਲ ਇਹ ਵੀ ਕਿਹਾ ਕਿ ਅਸੀਂ ਵਿਕਾਸ ਕੀਤਾ ਸੀ, ਸਾਨੂੰ ਹਟਾਤਾ, ਜਿਹੜੇ ਵਿਕਾਸ ਨਹੀਂ ਕਰਦੇ ਉਹਨਾਂ ਨੂੰ ਚੱਕੀ ਫਿਰਦੇ ਹਾਂ। ਇਹ ਵੀ ਕਿਹਾ ਕਿ ਹੁਣ ਤਾਂ ਬਾਹਰਲੇ ਮੁਲਕ ਵੀ ਸਾਡੇ ਨੌਜਵਾਨਾਂ ਨੂੰ ਕੱਢਣ ਲੱਗ ਗਏ, ਇਸ ਲਈ ਆਪਾਂ ਨੂੰ ਖੇਤਰੀ ਪਾਰਟੀ ਨਾਲ ਖੜਨਾ ਪੈਣਾ। ਰਾਜਸਥਾਨ ਤੇ ਯੂਪੀ ਦੇ ਲੋਕਾਂ ਨੂੰ ਨੌਕਰੀਆਂ ਮਿਲ ਰਹੀਆਂ, ਕਹਿੰਦੇ ਜੇ ਤੁਸੀਂ ਸਾਨੂੰ ਚੁਣੋਗੇ ਤਾਂ ਅਸੀਂ ਨੌਕਰੀਆਂ ਆਪਣਿਆਂ ਨੂੰ ਦਿਆਂਗੇ, ਤੇ ਇਸ ਲਈ ਸਾਡੇ ਉੱਤੇ ਕਹਿੰਦੇ ਨਜ਼ਰਸਾਨੀ ਕਰੋ। ਇਹ ਵੀ ਕਿਹਾ ਕਿ ਬਾਹਰੀ ਲੋਕਾਂ ਨੂੰ ਅਸੀਂ ਖੇਤੀ ਵਾਲੀ ਜ਼ਮੀਨ ਨਹੀਂ ਦਿਆਂਗੇ। ਜਦੋਂ ਬਾਦਲਾਂ ਦੀ ਸਰਕਾਰ ਜੇ ਆ ਗਈ, ਕਹਿੰਦੇ ਸਾਡੀ ਸਰਕਾਰ ਆਉਂਦਿਆਂ ਹੀ ਅਸੀਂ ਜੀ ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ 78, 79, 80 ਵਾਲੇ ਮਤੇ ਲਿਆਂਦੇ ਨੇ, ਉਹ ਧਾਰਾਵਾਂ ਲਿਆਂਦੀਆਂ ਨੇ ਜਾਂ ਪਾਣੀ ਰੈਗੂਲਰ ਕਰਨ ਨੂੰ ਹਾਮੀ ਭਰਤੀ ਆ, ਅਸੀਂ ਉਹਨੂੰ ਆਉਂਦੇ ਹੀ ਖਾਰਜ ਕਰਾਂਗੇ। ਖਾਰਜ ਨਹੀਂ ਕੀਤਾ, ਛੱਡੋ ਕਾਕਾ ਜੀ, ਇਹ ਬਾਦਲ ਸਾਹਿਬ ਦੇ ਜਦੋਂ ਦੁਬਾਰਾ 10 ਸਾਲ ਲੰਘੇ ਉਹਦੇ ਹਵਾਲੇ ਨਾਲ ਗੱਲਾਂ। ਪਰ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਅੱਜ ਵਾਲੇ ਧਰਨੇ ਦੇ ਹਵਾਲੇ ਨਾਲ ਜੇ ਮੈਂ ਗੱਲ ਕਰਾਂ ਤਾਂ ਉੱਥੇ ਫਿਰ ਸੁਖਬੀਰ ਬਾਦਲ ਨੇ ਕਿਹਾ ਕਿ ਜੇ ਸਾਡੀ ਸਰਕਾਰ ਆ ਗਈ ਤਾਂ ਅਸੀਂ ਜੀ ਇਹ ਜਿਹੜਾ ਵੀ ਫੈਸਲਾ ਹੈਗਾ ਬਾਹਰਲੇ ਲੋਕਾਂ ਨੂੰ ਜ਼ਮੀਨਾਂ ਖਰੀਦਣ ਦਾ, ਇਹਦੇ ਤੇ ਰੋਕ ਲਾ ਦਾਂਗੇ, ਇੱਥੇ ਬਾਹਰਲੇ ਲੋਕ ਜ਼ਮੀਨ ਨਹੀਂ ਖਰੀਦ ਸਕਣਗੇ। ਸੋ ਕਿੰਨੀ ਕੁ ਭਰੋਸਾ ਹੋਏਗਾ, ਕਿੰਨਾ ਕੁ ਯਕੀਨ ਹੋਏਗਾ, ਪਰ ਸੁਖਬੀਰ ਸਿੰਘ ਬਾਦਲ ਆਪਣੀ ਪਾਰਟੀ ਨਾਲ ਅੱਜ ਧਰਾਤਲ ਤੇ ਜ਼ਰੂਰ ਨਜ਼ਰ ਆਏ ਨੇ। ਇਹ ਪਹਿਲ ਕਦਮੀ ਹੈ। ਬਹੁਤ ਸ਼ੁਕਰੀਆ।